ਸੋ ਤਸਵੀਰਾਂ ਭਵਾਨੀਗੜ੍ਹ ਦੇ ਬਲਿਆਲ ਰੋਡ ਵਾਲੇ ਕੱਟ ਦੀਆਂ ਦਿਖਾ ਰਹੇ ਹਾਂ। ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਇੱਕ ਹਾਦਸਾ ਭਵਾਨੀਗੜ੍ਹ ਦੇ ਬਲਿਆਲ ਰੋਡ ਵਾਲੇ ਕੱਟ ਤੇ ਹੋ ਜਾਂਦਾ ਹੈ, ਜਿੱਥੇ ਇੱਕ ਆਟੋ ਅਤੇ ਸਕਾਰਪੀਓ ਗੱਡੀ ਹਾਦਸਾਗ੍ਰਸਤ ਹੋ ਜਾਂਦੇ ਨੇ। ਉੱਥੇ ਹੀ ਮੌਜੂਦ ਲੋਕਾਂ ਨੇ ਦੱਸਿਆ ਕਿ ਇੱਕ ਟਰੱਕ ਵੀ ਸੀ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ ਤੇ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚ ਜਾਂਦੀ ਹੈ। ਜ਼ਖਮੀ ਦੀ ਸਾਂਭ ਸੰਭਾਲ ਤੋਂ ਬਾਅਦ ਜੋ ਹਾਦਸਾਗ੍ਰਸਤ ਆਟੋ ਅ, ਸੜਕ ਦੇ ਵਿਚਾਲੇ ਖੜਾ ਸੀ, ਉਸ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਅਤੇ ਜਿਹੜੀ ਅ, ਜੋ ਆਵਾਜਾਈ ਹੈ ਉਹ ਸੁਚਾਰੂ ਢੰਗ ਨਾਲ ਜਿਹੜੀ ਚਲਾ ਦਿੱਤੀ ਗਈ ਹੈ। ਸੋ ਰਾਤ ਦੀਆਂ ਤਸਵੀਰਾਂ ਤੁਹਾਨੂੰ ਬਲਿਆਲ ਰੋਡ ਵਾਲੇ ਕੱਟ ਦੀਆਂ, ਜਿੱਥੇ ਵਾਹਨ ਨੇ ਜਿਹੜੇ ਉਹ ਹਾਦਸਾਗ੍ਰਸਤ ਹੋਏ ਨੇ ਤੇ ਜ਼ਖਮੀ ਆਟੋ ਚਾਲਕ ਨੂੰ ਸਿਵਲ ਹਸਪਤਾਲ ਭਵਾਨੀਗੜ੍ਹ ਵਿਖੇ ਦਾਖਲ ਕਰਵਾਇਆ ਗਿਆ ਹੈ ਤੇ ਇੱਕ ਸਕਾਰਪੀਓ ਗੱਡੀ ਜੋ ਹਾਦਸਾਗ੍ਰਸਤ ਹੋਈ ਹੈ ਉਹ ਥੋੜਾ ਅੱਗੇ ਤੁਹਾਨੂੰ ਦਿਖਾਈ ਦੇ ਰਹੀ ਹੈ। ਹਰ ਨਵੀਂ ਅਪਡੇਟ ਲਈ ਦੇਖਦੇ ਰਹੋ Malwa mv TV.